ਹੈਲੋ ਬਾਈ ਜੀ।
ਹਾਂਜੀ ਸਰ।
ਅੱਛਾ, ਇੱਕ ਆਪਾਂ ਨੂੰ ਨਾ ਜੀ ਜਾਗੋ ਵਾਸਤੇ ਚਾਹੀਦੀਆਂ ਸੀ ਜੀ ਤੇ ਵਿਆਹ ਵਾਸਤੇ ਕੀ ਰੇਟ ਸ਼ੇਟ ਲਾਉਂਗੇ, ਕਿਵੇਂ?
ਹਾਂਜੀ। ਕਿੱਥੇ ਕਿੱਥੇ ਫੰਕਸ਼ਨ ਹੈ? ਕਿੱਥੇ ਫੰਕਸ਼ਨ ਹੈ ਸਰ ਆਪਣਾ?
ਫੰਕਸ਼ਨ ਬਠਿੰਡੇ ਹੀ ਆ ਜੀ, ਆਪਣੇ ਬਠਿੰਡੇ ਹੀ ਆ ਜੀ, ਬਠਿੰਡੇ ਘਰੇ ਆ ਜਾਗੋ।
ਬਠਿੰਡੇ ਕਿਹੜੇ ਪੈਲਸ 'ਚ ਹੈ ਸਰ?
ਜਾਗੋ ਤਾਂ ਘਰੇ ਹੀ ਆ ਜੀ।
ਘਰੇ ਜਾਗੋ? ਠੀਕ ਹੈ ਜੀ, ਕਿੰਨੀ ਤਰੀਕ ਨੂੰ?
ਇਹ ਹੈਗਾ ਜੀ 25 ਦਾ ਜੀ। ਨਾ, 24 ਦੀ ਤਾਂ ਆ ਗਈ ਆਪਣੀ ਜਾਗੋ ਜੀ, ਤੇ 25 ਦਾ ਹੈਗਾ ਆਪਣਾ, 26 ਦਾ ਸੌਰੀ, ਕੀ ਕਹਿੰਦੇ ਆ ਵਿਆਹ।
ਠੀਕ ਹੈ ਜੀ। ਵਿਆਹ ਕਿਹੜੇ ਪੈਲਸ 'ਚ ਹੈ?
ਵਿਆਹ ਹੈਗਾ ਜੀ ਆਹ ਕੀ ਹੈ, ਕੁਈਨਜ਼ਲੈਂਡ ਜੀ।
ਕਿਊਨਜ਼ਲੈਂਡ, 26 ਦਿਨ ਦਾ?
ਹਾਂਜੀ।
ਕੀ ਚਾਹੀਦਾ ਕਿਊਨਜ਼ਲੈਂਡ 'ਚ, ਕੀ ਚਾਹੀਦਾ?
ਕੁਈਨਜ਼ਲੈਂਡ 'ਚ ਆਪਾਂ ਨੂੰ 7 ਸ਼ਿਵਾਸ ਚਾਹੀਦੀਆਂ ਜੀ।
ਸੱਤ ਪੇਟੀਆਂ ਸ਼ਿਵਾਸ, ਠੀਕ ਹੈ ਜੀ।
ਬਲੈਕ ਲੈਵਲ ਚਾਹੀਦੀਆਂ ਜੀ, ਮਿਕਸ 7 ਪੇਟੀਆਂ ਮਿਕਸ ਚਾਹੀਦੀਆਂ ਦੋਨੇ ਹੀ।
ਅੱਛਾ, ਸੱਤ ਪੇਟੀਆਂ ਮਿਕਸ ਚਾਹੀਦੀਆਂ।
ਹਾਂਜੀ।
ਸਰ, ਮੈਂ ਤੁਹਾਨੂੰ ਇੱਕ ਪਰਸਨਲੀ ਰਾਏ ਦੇਵਾਂ ਸਰ? ਤੁਸੀਂ ਨਾ ਇੱਕ ਨਾਲ ਦੀ ਰੱਖੋ।
ਜੀ। ਅੱਛਾ ਜੀ।
ਕਾਰਨ ਉਹਦਾ ਪਤਾ ਕੀ ਹੈ? ਚਾਹੇ ਤੁਸੀਂ ਬਲੈਕ ਲੇਬਲ ਰੱਖ ਲਓ, ਚਾਹੇ ਸ਼ਿਵਾਸ ਰੱਖ ਲਓ। ਉਹਦਾ ਕਾਰਨ ਪਤਾ ਕੀ ਹੈ ਜੀ?
ਜੀ।
ਹੁਣ ਤੁਸੀਂ ਇੱਕ ਪੇਟੀਆਂ ਤਾਂ ਲਓਗੇ ਚਾਰ, ਇੱਕ ਲਓਗੇ ਤੁਸੀਂ ਤਿੰਨ, ਜਾਂ ਤੁਸੀਂ ਚਾਰ ਚਾਰ ਵੀ ਲੈ ਲਈਆਂ, ਅੱਠ ਵੀ ਲੈ ਲਈਆਂ, ਇੱਕ ਤਾਂ ਤੁਹਾਡੀ ਲੱਗੂਗੀ ਸ਼ਰਾਬ ਜ਼ਿਆਦਾ, ਜਿਵੇਂ ਮੰਨ ਲਓ ਬਲੈਕ ਲੇਬਲ ਜ਼ਿਆਦਾ ਚੱਲ ਗਈ।
ਹੂੰ। ਜੀ। ਜੀ।
ਠੀਕ ਹੈ ਜੀ।
ਹੂੰ।
ਅਤੇ ਤੁਹਾਡੀ ਸ਼ਿਵਾਸ ਬਚ ਜਾਣੀ ਆ। ਫਿਰ ਤੁਸੀਂ ਭਾਲੋਗੇ ਵੀ ਬਲੈਕ ਲੇਬਲ ਹੋਰ ਲਿਆਓ, ਸ਼ਿਵਾਸ ਬਚੀ ਰਹਿ ਜਾਣੀ ਆ।
ਅੱਛਾ ਜੀ। ਹਾਂ।
ਤੁਸੀਂ ਇੱਕ ਨਾਲ ਦਾ ਬ੍ਰੈਂਡ ਰੱਖੋ, ਜ਼ਿਆਦਾ ਬੈਟਰ ਰਹੋਗੇ।
ਠੀਕ ਹੈ ਜੀ। ਚਲੋ ਰੇਟ ਦੱਸ ਦਿਓ, ਅਸੀਂ ਚਲੋ ਸਲਾਹ ਕਰ ਲਾਂਗੇ ਫਿਰ ਉਵੇਂ।
ਮੇਰੀ ਰੇਟ ਤਾਂ ਸੇਮ ਹੀ ਹੈ ਜੀ, ਰੇਟ ਦਾ ਫਰਕ ਨਹੀਂ ਹੈ। ਇਹ ਮੇਰਾ ਪਰਸਨਲ ਓਪੀਨੀਅਨ ਕਹਿੰਦਾ, ਕਿਉਂਕਿ ਅਸੀਂ ਤਾਂ ਰੋਜ਼ ਦੇਖਦੇ ਹਾਂ ਸਰ ਫੰਕਸ਼ਨਾਂ 'ਚ।
ਕੀ ਰੇਟ ਕੀ ਹੈ ਜੀ? ਚਲੋ ਠੀਕ ਹੈ ਜੀ, ਰੇਟ ਕੀ ਹੈ ਜੀ?
ਇੱਕ ਸ਼ਰਾਬ ਘੱਟ ਜਾਂਦੀ ਹੈ, ਇੱਕ ਇੱਕ ਵੱਧ ਜਾਂਦੀ ਹੈ।
ਠੀਕ ਹੈ। ਤੇ ਰੇਟ ਦੱਸੋ ਜੀ।
ਹਾਂ, ਤੁਸੀਂ ਇੱਕ ਰੇਟ ਲਾ ਦਿਆਂਗੇ ਸਰ, ਤੁਸੀਂ ਗੱਲ ਹੈ ਕੋਈ।
ਨਹੀਂ, ਫੇਰ ਵੀ।
ਕੋਈ ਗੱਲ ਨਹੀਂ ਸਰ, 38,400 ਰੁਪਏ ਦੀ ਪੇਟੀ ਹੈ, ਲੈਸ ਵੈਸ ਕਰਕੇ ਲਾ ਦਿਆਂਗੇ।
ਅੱਛਾ।
ਵੈਸੇ ਤਾਂ 3200 ਰੁਪਏ ਦੀ ਬੋਤਲ ਹੈ, 38,400, 12 ਬੋਤਲਾਂ ਦੇ ਪੈਸੇ ਹੈ।
ਅੱਛਾ।
ਠੀਕ ਹੈ ਜੀ।
ਇਹ 12 ਬੋਤਲਾਂ ਦੇ ਆ ਜੀ 38,000?
ਆਪਾਂ ਤੁਹਾਨੂੰ
ਹਾਂ।
ਲੈਸ ਵੈਸ ਕਰਕੇ ਲਾ ਦਿਆਂਗੇ, ਕੋਈ ਗੱਲ ਨਹੀਂ, ਬੇਫਿਕਰ ਰਹੋ।
ਤੇ ਵੋਦਕਾ ਕੀ ਲੱਗੂਗੀ ਜੀ, ਐਬਸੋਲੂਟ ਇੱਕ ਪੇਟੀ?
1800 ਰੁਪਏ ਦੀ ਬੋਤਲ ਹੈ ਜੀ ਵੋਡਕਾ ਦੀ।
ਅੱਛਾ ਜੀ। ਹਾਂ।
ਇਹ ਵੀ ਲੈਸ ਵੈਸ ਕਰਕੇ ਲਾ ਦਿਆਂਗੇ।
ਅੱਛਾ, ਵੀ ਕਿੰਨੀ ਕੁ ਕਰ ਦਿਓਗੇ ਲੈਸ?
ਕਰ ਦਾਂਗੇ ਸਰ, ਜਿੰਨੀ ਵੱਧ ਤੋਂ ਵੱਧ ਹੁੰਦੀ ਹੋਈ।
ਆਈਡੀਆ ਤਾਂ ਦੇ ਦਿਓ।
ਇੱਕ ਇੱਕ ਬੋਤਲ ਛੱਡ ਦਿਆਂਗੇ ਸਰ ਪੇਟੀ ਮਗਰ, ਮਤਲਬ ਐਂ ਲਾ ਲਓ ਪੇਟੀ ਮਗਰ ਇੱਕ ਬੋਤਲ 3200 ਰੁਪਈਆ ਲੈਸ ਹੋ ਗਿਆ।
ਅੱਛਾ।
ਮੰਨ ਲਓ ਅੱਠ ਪੇਟੀਆਂ ਲੱਗਣੀਆਂ ਆਪਣੀਆਂ, ਸੱਤ, 20-21 ਹਜ਼ਾਰ ਰੁਪਈਆ ਤਾਂ ਉੱਧਰੋਂ ਉੱਡ ਗਿਆ।
ਹਾਂ। ਅੱਛਾ। ਹੂੰ ਹੂੰ।
22,000 ਰੁਪਈਆ ਅਤੇ 2,000 ਤੁਹਾਡਾ ਐਬਸੋਲਿਊਟ 'ਚੋਂ ਉੱਡ ਗਿਆ।
ਹੂੰ ਹੂੰ। ਹੂੰ ਹੂੰ।
24-25 ਹਜ਼ਾਰ ਰੁਪਏ ਦੀ ਲੈਸ ਹੋ ਗਈ ਸਾਰੀ ਮਗਰ।
ਅੱਛਾ।
ਮਤਲਬ ਮੋਟਾ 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 ਦੱਸਿਆ ਤੁਹਾਨੂੰ ਮੈਂ।
ਤੇ ਜਿਹੜਾ ਆਪਣੇ ਮੇਰੇ ਕੋਲ ਇੱਕ ਆਪਣੀ ਸਰਕਾਰੀ ਰੇਟ ਵਾਲੀ ਚਿੱਠੀ ਜੀ ਆਈ ਪਈ ਸੀਗੀ, ਉਹ ਕਹਿੰਦੇ ਉਸ ਭਾਅ ਮਿਲ ਜੂਗੀ ਕਿ?
ਉਹ ਸਰ ਹਾਲੇ ਉਹ ਨਹੀਂ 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 ਜੀ, ਉਹ ਤਾਂ ਸਰ ਐਵੇਂ ਹੀ ਹੈ ਜੀ।
ਅੱਛਾ।
ਘਰੇ ਜਿਹੜੀ ਚਾਹੀਦੀ ਹੈ ਉਹਦੇ ਵਿੱਚ ਜਿੰਨਾ ਕਹੋਗੇ ਓਨਾ ਲੈਸ ਕਰ ਦਿਆਂਗੇ। ਹੋਰ ਦੱਸੋ।
ਅੱਛਾ, ਮੈਰਿਜ ਪੈਲੇਸ ਤੇ ਨਹੀਂ ਦਿੰਦੇ?
ਮੈਰਿਜ ਪੈਲੇਸ ਤਾਂ ਸਰ 12 ਬੋਤਲਾਂ ਦੇ ਆ। ਤੁਹਾਡਾ ਤੁਸੀਂ ਇੰਨੇ ਮਾਣ ਨਾਲ ਮੈਨੂੰ ਫੋਨ ਕੀਤਾ, ਤੁਹਾਡਾ ਰਿਗਾਰਡ ਜ਼ਰੂਰ ਕਰੂੰਗਾ ਸਰ ਮੈਂ।
ਹਾਂ। ਚਲੋ ਵੀ ਚਲੋ ਮੈਰਿਜ ਪੈਲੇਸ ਵੀ ਘਰੇ ਘੱਟ ਕਰ ਦਿਓਗੇ ਹੈਂ?
ਘਰੇ ਹੋਰ ਵੀ ਲੈਸ ਕਰ ਦਿਆਂਗੇ, ਹੋਰ ਦੱਸੋ।
ਚਲੋ ਠੀਕ ਹੈ ਜੀ, ਚਲੋ ਫਿਰ ਮੈਂ ਦੱਸਦਾ।
ਜਾਂ ਆਪਣਾ ਘਰ ਕਿਹੜੇ ਪਾਸੇ, ਉੱਥੇ ਕਿਹੜਾ ਬ੍ਰੈਂਡ ਚਾਹੀਦਾ?
ਉੱਥੇ ਰੱਖਾਂਗੇ ਬਲੈਕ ਡੌਗ ਜੀ, ਉਹ ਤਾਂ ਪਿੰਡ ਹੀ ਜਾਣੀ ਹੈ ਜੀ।
ਬਲੈਕ ਕਿਹੜਾ ਪਿੰਡ ਆਪਣਾ?
ਬਹਿਮਣ ਜੀ।
ਬਹਿਮਣ, ਕੋਈ ਨਹੀਂ, ਦੱਸ ਦਿਓ, ਭੇਜ ਇੱਥੋਂ ਦਵਾ ਦਿਆਂਗੇ ਤੁਹਾਨੂੰ।
ਹੂੰ। ਅੱਛਾ ਜੀ।
ਬਠਿੰਡੇ ਤੋਂ ਦਵਾ ਦਾਂਗੇ, ਕੋਈ ਗੱਲ ਨਹੀਂ।
ਤੇ ਇਹ ਤੁਸੀਂ ਕਿੱਥੋਂ ਦਿਓਗੇ ਦੂਜੀ?
ਤੁਸੀਂ ਪੈਲਸ ਵਾਲੀ?
ਹਾਂਜੀ।
ਪੈਲਸ ਵਾਲੀ ਆਪਣਾ ਰਿਲਾਇੰਸ ਮਾਲ ਕੋਲੇ ਡੰਪ ਹੈ, ਉੱਥੋਂ ਭੇਜਾਂਗੇ।
ਅੱਛਾ ਜੀ। ਅੱਛਾ ਅੱਛਾ ਅੱਛਾ।
ਉੱਥੇ ਪੂਰੇ ਜ਼ਿਲ੍ਹੇ ਦੀ ਸ਼ਰਾਬ ਉੱਥੋਂ ਹੀ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਚਲੋ, thank you.